ਗੁਰੂ ਨਾਨਕ ਜ਼ਮਾਨੇ ਨੂੰ, ਸਿੱਖਾ ਜਾਣੇ ਗੁਰੂ ਨਾਨਕ ਜ਼ਮਾਨੇ ਨੂੰ, ਭੁੱਖ ਲੱਗੀ ਵੇਖ ਭਾਈ ਮਰਦਾਨੇ ਨੂੰ, ਚੋਰ ਭੂਮੀਏ ਦੇ ਲਾਇਆ ਸੀ ਨਿਸ਼ਾਨੇ ਨੂੰ, ਆ ਕੇ ਢਾਕੇ ਵਿੱਚ ਭੋਜਨ ਮੰਗਾਇਆ ਗੁਰਾਂ ਨੇ। ਦੇਖੋ ਕਿਹੋ ਜਿਹਾ ਕੌਤਕ ਰਚਾਇਆ ਗੁਰਾਂ ਨੇ, ਦੇਖੋ ਕਿਹੋ ਜਿਹਾ ਕੌਤਕ ਰਚਾਇਆ ਗੁਰਾਂ ਨੇ।
ਆ ਕੇ ਢਾਕੇ ਵਿੱਚ ਭੋਜਨ ਮੰਗਾਇਆ, ਆ ਕੇ ਢਾਕੇ ਵਿੱਚ ਭੋਜਨ ਮੰਗਾਇਆ ਗੁਰਾਂ ਨੇ। ਦੇਖੋ ਕਿਹੋ ਜਿਹਾ ਕੌਤਕ ਰਚਾਇਆ ਗੁਰਾਂ ਨੇ, ਦੇਖੋ ਕਿਹੋ ਜਿਹਾ ਕੌਤਕ ਰਚਾਇਆ ਗੁਰਾਂ ਨੇ।
ਇਹੋ ਹੁਕਮ ਗੁਰਾਂ ਨੂੰ ਲੋਕ ਬੋਲਦੇ, ਇਹੋ ਹੁਕਮ ਗੁਰਾਂ ਨੂੰ ਲੋਕ ਬੋਲਦੇ, ਭਰ ਭਰ ਕੇ ਅੱਖਾਂ 'ਚ ਨੀਰ ਡੋਲ੍ਹਦੇ, ਕੋਲੇ ਨਾਨਕ ਦੇ ਦੁੱਖੜੇ ਫਰੋਲਦੇ। ਅਸੀਂ ਦੱਸੀਏ ਤੁਸਾਂ ਨੂੰ ਹਾਲ ਸਾਰਾ ਬਾਬਾ ਜੀ, ਇੱਥੇ ਭੂਮੀਏ ਦਾ ਚੱਲਦਾ ਭੰਡਾਰਾ ਬਾਬਾ ਜੀ, ਇੱਥੇ ਭੂਮੀਏ ਦਾ ਚੱਲਦਾ ਭੰਡਾਰਾ ਬਾਬਾ ਜੀ।
ਇੱਕ ਰਹਿੰਦਾ ਇੱਥੇ ਰੱਬ ਦਾ ਪਿਆਰਾ ਹੈ, ਇੱਕ ਰਹਿੰਦਾ ਇੱਥੇ ਰੱਬ ਦਾ ਪਿਆਰਾ ਹੈ, ਨਾਮ ਭੂਮੀਆਂ ਅਮੀਰ ਬੜਾ ਭਾਰਾ ਹੈ, ਉਹਦਾ ਹਰ ਵੇਲੇ ਚੱਲਦਾ ਭੰਡਾਰਾ ਹੈ। ਕਰੇ ਸਾਧੂਆਂ ਦੀ ਸੇਵਾ ਨੀਤ ਰੱਖੇ ਮਾਨ ਦੀ, ਕਰੇ ਸਾਧੂਆਂ ਦੀ ਸੇਵਾ ਨੀਤ ਰੱਖੇ ਮਾਨ ਦੀ, ਮੇਲਾ ਲੱਗਾ ਰਹਿੰਦਾ ਸਦਾ ਉਸ ਤੇ ਸਥਾਨ ਦੀ, ਮੇਲਾ ਲੱਗਾ ਰਹਿੰਦਾ ਸਦਾ ਉਸ ਤੇ ਸਥਾਨ ਦੇ।
ਉਹ ਭਰੇ ਰਹਿੰਦੇ ਆ ਭੰਡਾਰੇ ਉਹਦੇ ਅੰਨ ਦੇ, ਭਰੇ ਰਹਿੰਦੇ ਆ ਭੰਡਾਰੇ ਉਹਦੇ ਅੰਨ ਦੇ, ਖਾਣੇ ਬਣਦੇ ਆ ਵੰਨ ਤੇ ਸਵੰਨ ਦੇ, ਦਾਨ ਹੁੰਦਾ ਜਿਵੇਂ ਵਿੱਚ ਪੂਰੀ ਚੰਨ ਦੇ, ਉਹਦੇ ਵਿੱਚ ਇੱਕ ਖੋਟ ਬੜਾ ਭਾਰਾ ਬਾਬਾ ਜੀ, ਇੱਥੇ ਭੂਮੀਏ ਦਾ ਚੱਲਦਾ ਭੰਡਾਰਾ ਬਾਬਾ ਜੀ, ਇੱਥੇ ਭੂਮੀਏ ਦਾ ਚੱਲਦਾ ਭੰਡਾਰਾ ਬਾਬਾ ਜੀ।
ਉਹਨੇ ਕੀਤਾ ਹੈ ਐਲਾਨ ਵਿੱਚ ਢਾਕੇ ਦੇ, ਉਹਨੇ ਕੀਤਾ ਹੈ ਐਲਾਨ ਵਿੱਚ ਢਾਕੇ ਦੇ, ਸਾਧੂ ਸੰਤ ਰਹਿਣ ਵਿੱਚ ਜੋ ਇਲਾਕੇ ਦੇ, ਬੰਦੇ ਉਸ ਨੇ ਬਿਠਾਏ ਹੋਏ ਨਾਕੇ ਦੇ। ਭੁੱਖਾ ਹੋਵੇ ਕੋਈ ਰੱਜੇ ਬਿਨਾਂ ਜਾ ਨਹੀਂ ਸਕਦਾ, ਰੋਟੀ ਹੋਰ ਕੋਈ, ਹਾਜੀ ਹੋਰ ਕੋਈ ਸਾਧੂ ਨੂੰ ਖਵਾ ਨਹੀਂ ਸਕਦਾ, ਰੋਟੀ ਹੋਰ ਕੋਈ, ਹੋਰ ਕੋਈ ਸਾਧੂ ਨੂੰ ਖਵਾ ਨਹੀਂ ਸਕਦਾ।
ਉਹ ਜੇ ਕੋਈ ਸਾਧੂ ਤਾਈਂ ਭੋਜਨ ਛਕਾਵੇ ਜੀ, ਜੇ ਕੋਈ ਸਾਧੂ ਤਾਈਂ ਭੋਜਨ ਛਕਾਵੇ ਜੀ, ਕਰੇ ਸੇਵਾ ਸੀਸ ਚਰਨੀਂ ਨਵਾਵੇ ਜੀ, ਡਰ ਭੂਮੀਏ ਦਾ ਵੱਢੋ ਵੱਢ ਖਾਵੇ ਜੀ, ਪਤਾ ਲੱਗ ਜੇ ਜੇ ਕਰਦਾ ਨਾ ਵਿਚਾਰਾ ਬਾਬਾ ਜੀ, ਇੱਥੇ ਭੂਮੀਏ ਦਾ ਚੱਲਦਾ ਭੰਡਾਰਾ ਬਾਬਾ ਜੀ, ਇੱਥੇ ਭੂਮੀਏ ਦਾ ਚੱਲਦਾ ਭੰਡਾਰਾ ਬਾਬਾ ਜੀ।
ਵੇ ਗੱਲਾਂ ਸੱਚੀਆਂ ਸੁਣਾਈਆਂ ਤੁਹਾਨੂੰ ਸਾਰੀਆਂ, ਗੱਲਾਂ ਸੱਚੀਆਂ ਸੁਣਾਈਆਂ ਤੁਹਾਨੂੰ ਸਾਰੀਆਂ, ਕਰ ਸਕਦੇ ਨਹੀਂ ਅਸੀਂ ਲਾਚਾਰੀਆਂ। ਰੋਕਾਂ ਭੁੰਮੀਆਂ ਨੇ ਲਾਈਆਂ ਬਹੁਤੀ ਭਾਰੀਆਂ, ਭੁੰਮੀਆਂ ਨੇ ਲਾਈਆਂ ਬਹੁਤੀ ਭਾਰੀਆਂ। ਬੜਾ ਔਖਾ ਉਹਦਾ ਹੁਕਮ ਅਦੂਰ ਕਰਨਾ, ਸਾਨੂੰ ਪੈਂਦਾ ਉਹਦੇ ਕੋਲੋਂ ਸਦਾ ਹੀ ਹੈ ਡਰਨਾ, ਸਾਨੂੰ ਪੈਂਦਾ ਉਹਦੇ ਕੋਲੋਂ ਸਦਾ ਹੀ ਹੈ ਡਰਨਾ।
ਉਹ ਗੁਰੂ ਨਾਨਕ ਨੇ ਸੁਣੀ ਏ ਪੁਕਾਰ ਜੀ, ਗੁਰੂ ਨਾਨਕ ਨੇ ਸੁਣੀ ਏ ਪੁਕਾਰ ਜੀ, ਕੀਤਾ ਬਾਲੇ ਮਰਦਾਨੇ ਨੂੰ ਤਿਆਰ ਜੀ, ਜਾਣਾ ਭੁੰਮੀਏ ਦਾ ਜਨਮ ਸੁਧਾਰ ਜੀ, ਲੈਣ ਵਾਲਾ ਇਹਨੂੰ ਤੇਰਾ ਹੀ ਸਹਾਰਾ ਬਾਬਾ ਜੀ।
ਇੱਥੇ ਭੁੰਮੀਏ ਦਾ ਚੱਲਦਾ ਭੰਡਾਰਾ ਬਾਬਾ ਜੀ, ਇੱਥੇ ਭੁੰਮੀਏ ਦਾ ਚੱਲਦਾ ਭੰਡਾਰਾ ਬਾਬਾ ਜੀ, ਇੱਥੇ ਭੁੰਮੀਏ ਦਾ ਚੱਲਦਾ ਭੰਡਾਰਾ ਬਾਬਾ ਜੀ।